ਕਿਸਾਨ ਭਰਾਓ, ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਕੱਲ੍ਹ ਅਚਾਨਕ ਹੀ punjab ਸਰਕਾਰ ਨੇ ਝੋਨੇ ਦੀ ਲੁਆਈ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਹੈ ਅਤੇ ਉਸ ਤਰੀਕੇ ਨਾਲ ਸਾਡੇ ਕੋਲੇ ਲਗਭਗ ਇੱਕ ਮਹੀਨੇ ਬਚਿਆ ਹੈ ਪਨੀਰੀ ਤਿਆਰ ਕਰਨ ਲਈ ਅਤੇ ਤੁਸੀਂ ਅੱਜ ਸਵੇਰ ਦੇ ਵਿੱਚ ਪਨੀਰੀ ਬੀਜਣੀ ਬਣਦੀ ਹੈ। ਸੋ ਇਸ ਦੇ ਨਾਲ ਨਾਲ ਹੀ ਗੱਲ ਚੱਲ ਰਹੀ ਹੈ ਕਿਸਮਾਂ ਦੀ। ਪਿਛਲੀ ਵਾਰ ਬਹੁਤ ਮਕਬੂਲ ਰਹੀ PR 126 ਅਤੇ ਭਾਵੇਂ ਅੱਜ ਤੋਂ 5 ਸਾਲ ਪਹਿਲਾਂ, 6-7 ਸਾਲ ਪਹਿਲਾਂ ਹੀ ਰਿਲੀਜ਼ ਕੀਤੀ ਗਈ ਹੈ 2017 ਦੇ ਵਿੱਚ, ਅਤੇ ਪਰ ਪਿਛਲੇ ਸਮੇਂ ਦੇ ਵਿੱਚ ਇਹ ਕਾਫੀ ਪਾਪੂਲਰ ਹੋ ਗਈ। ਸ਼ਾਇਦ ਉਸ ਦਾ ਕਾਰਨ ਇਹ ਵੀ ਹੈ ਕਿ ਇਹ ਲੇਟ ਤੱਕ ਲਾਈ ਜਾ ਸਕਦੀ ਹੈ ਅਤੇ ਅਸੀਂ ਤੀਸਰੀ ਫਸਲ ਲੈਣ ਦਾ ਵਰਤਾਰਾ ਨਾਲ ਸ਼ੁਰੂ ਕਰ ਲਿਆ, ਮੂੰਗੀ ਜਾਂ ਜਿਹੜੀ ਹੈਗੀ ਹੈ ਚਾਰੇ ਲਈ ਮੱਕੀ। ਅਤੇ ਉਸ ਤੋਂ ਉਪਰੰਤ ਪਿਛਲੀ ਵਾਰ ਲੋਕਾਂ ਦਾ ਰੁਝਾਨ ਜਿਹੜਾ ਰਿਹਾ ਉਹ 131 ਦੇ ਵੀ ਚੰਗੇ ਰਿਜ਼ਲਟ ਆਏ, ਇਸ ਕਰਕੇ ਇਸ ਵਾਰ ਉਸ ਦੀ ਮੰਗ ਵੀ ਕਾਫੀ ਵੱਧ ਗਈ ਹੈ ਬੀਜ ਦੀ। ਅਤੇ ਬੀਜ ਭਰੋਸੇਯੋਗ ਵਸੀਲਿਆਂ ਤੋਂ ਓਨਾ ਪੂਰਾ ਨਹੀਂ ਹੋ ਰਿਹਾ। ਯੂਨੀਵਰਸਿਟੀ ਕੋਲੇ ਵੀ ਜਿੰਨਾ ਕੁ ਸਾਡੇ ਰੀਜਨਲ ਸੈਂਟਰਾਂ 'ਤੇ ਆਉਂਦਾ ਉਹ ਵੰਡਿਆ ਜਾਂਦਾ ਨਾਲ ਦੀ ਨਾਲ। ਅਤੇ ਜਿਹੜੀ ਅੱਜ ਮੈਂ ਗੱਲ ਤੁਹਾਡੇ ਨਾਲ ਕਰਨ ਲੱਗਿਆ ਕਿ 126 ਅਤੇ 131 ਜਾਂ ਬਾਕੀ ਵਰਾਇਟੀਆਂ, ਕੋਈ ਵੀ ਵਰਾਇਟੀ ਜਿਹੜੀ ਹੈਗੀ ਆ ਉਹ ਆਪਣੇ ਸਾਰੇ ਖੇਤ ਦੇ ਵਿੱਚ, ਜਿੰਨੀ ਸਾਡੀ ਜ਼ਮੀਨ ਆ ਉਹਦੇ ਵਿੱਚ ਇੱਕ ਵਰਾਇਟੀ ਦੀ ਚੋਣ ਨਾ ਕਰੋ। ਸਾਡੇ ਕੋਲੇ ਜਿਹੜੀ ਕਿਸਮ ਦੀ ਵਿਭਿੰਨਤਾ ਲਿਆਉਣੀ ਵੀ ਜ਼ਰੂਰੀ ਹੈ। ਉਹਦਾ ਇੱਕ ਤਾਂ ਕਾਰਨ ਇਹ ਵੀ ਹੈਗਾ ਵੀ ਸਾਡੇ ਕੋਲ ਦੋ ਕਿਸਮਾਂ ਆ ਗਈਆਂ ਹੁਣ, 126 ਅਤੇ 131, ਅਤੇ ਇਹਦੇ ਵਿੱਚ ਫਰਕ ਇਹ ਹੈਗਾ ਵੀ ਜਿਹੜੀ 126 ਹੈ ਇਹਦੇ ਉੱਤੇ ਝੋਨੇ ਉੱਤੇ ਜਿੰਨੀਆਂ ਵੀ 10 ਕਿਸਮ ਦੇ ਜਿਹੜੇ ਹੈਗੇ ਆ ਬੈਕਟੀਰੀਆ ਕਹਿ ਲਓ ਜਾਂ ਝੁਲਸ ਰੋਗ, ਉਹ ਇਹਨੂੰ ਲੱਗ ਸਕਦੇ ਆ। ਜਿਹੜੀ 126 ਹੈ ਉਹ ਸਿਰਫ 7 ਜਿਹੜੀਆਂ ਕਿਸਮਾਂ ਹੈ ਉਸ ਬਿਮਾਰੀ ਦੀਆਂ ਉਸ ਨੂੰ ਝੱਲ ਸਕਦੀ ਹੈ, ਉਹਦੇ ਪ੍ਰਤੀ ਇਹਦੇ ਵਿੱਚ ਸਹਿਣ ਸ਼ਕਤੀ ਹੈਗੀ ਹੈ। ਜਦੋਂ ਕਿ ਬਾਕੀ ਜਿੰਨੀਆਂ ਵੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀਆਂ ਗਈਆਂ ਵਰਾਇਟੀਆਂ ਉਹ ਜਿਹੜੀਆਂ ਝੁਲਸ ਰੋਗ ਦੀਆਂ 10 ਦੀਆਂ 10 ਕਿਸਮਾਂ ਪ੍ਰਤੀ ਸਹਿਣ ਸ਼ਕਤੀ ਰੱਖਦੀ ਹੈ ਜਾਂ ਉਹਦੇ ਨਾਲ ਲੜਨ ਦਾ ਟਾਕਰਾ ਰੱਖਦੀ ਹੈ। ਇਸ ਕਰਕੇ 126 ਕੋਈ ਸ਼ੱਕ ਨਹੀਂ ਬਹੁਤ ਵਧੀਆ ਕਿਸਮ ਹੈ, ਅਤੇ ਪਰ ਇਹ ਪੂਰੇ ਦੇ ਪੂਰੇ ਖੇਤ ਵਿੱਚ ਨਾ ਲਾਓ। ਉਹਦੇ ਨਾਲ ਦੂਸਰੀਆਂ ਵਰਾਇਟੀਆਂ ਜਿਹੜੀਆਂ ਹੈਗੀਆਂ 131 ਦੇ ਨਾਲ ਮੈਂ ਵੇਖ ਰਿਹਾ ਸੀ 130 ਦੇ ਵੀ ਰਿਜ਼ਲਟ ਵਧੀਆ ਹੈਗੇ ਆ। ਜਿੱਥੇ ਸਾਡੇ ਕੋਲ 131 ਪੱਕਣ ਦੇ ਵਿੱਚ 110 ਦਿਨ ਲੈਂਦੀ ਹੈ, ਤਾਂ ਉਹ ਲਗਭਗ ਹਫ਼ਤਾ ਪਹਿਲਾਂ 130 ਜਿਹੜੀ ਉਹ 105 ਦਿਨ ਲੈਂਦੀ ਹੈ। ਅਤੇ ਜਦੋਂ ਕਿ ਆਪਾਂ ਉਹਦੇ ਕੱਦ ਦੀ ਗੱਲ ਕਰੀਏ, ਜਿਹੜੀ 131 ਹੈ ਉਹਦਾ ਕੱਦ ਲਗਭਗ 1 ਇੰਚ ਹੀ ਵੱਧ ਹੈ 130 ਨਾਲੋਂ, ਕਿਉਂਕਿ ਉਹਦਾ 111 ਸੈਂਟੀਮੀਟਰ ਹੈ ਅਤੇ ਜਦੋਂ ਕਿ 130 ਦਾ ਜਿਹੜਾ ਕੱਦ ਹੈ ਉਹ 108 ਸੈਂਟੀਮੀਟਰ ਹੈ।
ਇਸ ਕਰਕੇ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖੋ ਔਰ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਇੱਕ ਪੂਰੀ ਦੀ ਪੂਰੀ ਵਰਾਇਟੀ, ਵੈਸੇ ਤਾਂ ਕੋਈ ਵੀ ਫਸਲ ਹੋਵੇ, ਉਹਦੀ ਇੱਕ ਜਿਹੜੀ ਕਿਸਮ ਹੈ ਉਹ ਸਾਰੇ ਸਾਨੂੰ ਨਹੀਂ ਲਾਉਣੀ ਚਾਹੀਦੀ। ਖੁਦਾ ਨਾ ਖਾਸਤਾ ਕਿਤੇ ਕੋਈ ਮੌਸਮ ਇਸ ਤਰ੍ਹਾਂ ਦਾ ਹੋ ਜੇ, ਪਤਾ ਨਹੀਂ ਲੱਗਦਾ ਗਾ, ਉਹਦੇ ਅਨੁਕੂਲ ਹੋ ਜੇ ਅਤੇ ਜਿਹੜੇ ਬਾਕੀ ਸੁਰਤ ਰੋਗ ਜਾਂ ਬਿਮਾਰੀਆਂ ਹੈਗੀਆਂ ਉਹਨਾਂ ਦਾ ਕਿਤੇ ਅਟੈਕ ਹੋ ਜੇ, ਤਾਂ ਫਿਰ ਜਿਹੜਾ ਹੈਗਾ ਵੱਡਾ ਨੁਕਸਾਨ ਹੋ ਜਾਂਦਾ, ਝੱਲਣਾ ਵੀ ਔਖਾ ਹੋ ਜਾਂਦਾ।